ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਕਮਿਸ਼ਨਰੇਟ ਜਲੰਧਰ ਵਿਖੇ ਪੁਲਿਸ ਲਾਈਨਸ ਵਿੱਚ ਇੱਕ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਇਸ ਪ੍ਰੋਜੈਕਟ ਨੂੰ ਜਲੰਧਰ ਦੀ ਅੱਖਾਂ ਵਜੋਂ ਦੇਖਦੇ ਹਨ। ਇਸ ਪ੍ਰੋਜੈਕਟ ਅਧੀਨ ਕਮਿਸ਼ਨਰੇਟ ਜਲੰਧਰ ਦੇ 183 ਜੰਕਸ਼ਨਾਂ 'ਤੇ 1003 ਸੀਸੀਟੀਵੀ ਕੈਮਰਾਜ਼ ਲਗਾਏ ਗਏ ਹਨ ਜਿਸ ਵਿੱਚੋਂ 978 ਫਿਕਸ ਕੈਮਰਾਜ਼, 15 ਪੀਟੀਜ਼ੈਡ ਕੈਮਰਾਜ਼ ਤੇ 10 ਫੇਸ ਰੈਕਗਨੀਸ਼ਨ ਸਿਸਟਮ ਵਾਲੇ ਕੈਮਰਾਜ਼ ਲਗਾਏ ਗਏ ਹਨ। ਇਨ੍ਹਾਂ ਕੈਮਰਾਸ ਰਾਹੀਂ ਸ਼ਹਿਰ ਵਿੱਚ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਵੇਗਾ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾਏਗਾ ਅਤੇ ਆਮ ਪਬਲਿਕ ਨੂੰ ਐਮਰਜੈਂਸੀ ਰਿਸਪੌਂਸ ਸਿਸਟਮ ਦੀ ਮੁਹੱਈਆ ਫੈਸਿਲਿਟੀ ਹੋਰ ਬੈਟਰ ਤਰੀਕੇ ਨਾਲ ਪ੍ਰੋਵਾਈਡ ਕੀਤੀ ਜਾਏਗੀ। ਇਹੀ ਨਹੀਂ ਆਮ ਪਬਲਿਕ ਦੀ ਸਹੂਲਤ ਵਾਸਤੇ ਪੰਜ ਐਮਰਜੈਂਸੀ ਕਾਲ ਬਾਕਸ ਸਿਸਟਮ ਵੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਥਾਪਿਤ ਕੀਤੇ ਗਏ ਹਨ। ਇਸ ਤੋਂ ਇਲਾਵਾ ਪਬਲਿਕ ਨੂੰ ਜਾਗਰੂਕ ਰੱਖਣ ਲਈ 25 ਕਾਲ ਬਾਕਸ ਸਿਸਟਮ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਲਗਾਏ ਜਾ ਚੁੱਕੇ ਹਨ ਜੋ ਸ਼ਹਿਰ ਨੂੰ 4 ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਚਾਰੋਂ ਜ਼ੋਨਾਂ ਦੀ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਕਰਨ ਲਈ ਸੀਸੀਟੀਵੀ ਸਰਵੇਲੈਂਸ ਟੀਮ ਸ਼ਿਫਟਾਂ ਦੇ ਵਿੱਚ 24 ਘੰਟੇ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸਿਸਟਮ ਦੇ ਵਿੱਚ ਬੈਠ ਕੇ ਇਹਨਾਂ ਦਾ ਧਿਆਨ ਰੱਖੇਗੀ ਇਹਨਾਂ ਨੂੰ ਦੇਖ ਕੇ ਟ੍ਰੈਫਿਕ ਵਿੱਚ ਕਾਫੀ ਸੁਧਾਰ ਲਿਆਂਦਾ ਜਾਏਗਾ ਤੇ ਅਪਰਾਧ ਨੂੰ ਰੋਕਣ ਵਾਸਤੇ ਇਹ ਕਾਰਗਰ ਹੋਣਗੇ ஆன் ஆன்லைன் ట్రాఫిక్ ਚਲਾਣਾ ਸੰਬੰਧੀ 13 ਥਾਵਾਂ ਤੇ ਕੈਮਰਿਆਂ ਨੂੰ ਇੰਸਟਾਲ ਕਰਨ ਦਾ ਵੀ ਕੰਮ ਚੱਲ ਰਿਹਾ ਹੈ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਈ ਚਲਾਨਿੰਗ ਤੇ ਆਨਲਾਈਨ ਚਲਾਨਿੰਗ ਦੀ ਫੈਸਿਲਿਟੀ ਵੀ ਇਸੇ ਕਮਾਂਡ ਐਂਡ ਕੰਟਰੋਲ ਸੈਂਟਰ ਤੋਂ ਮੁਹੱਈਆ ਕਰਵਾਈ ਜਾਏਗੀ ਕਮਿਸ਼ਨਰਟ ਜਲੰਧਰ ਵਿਖੇ ਚੱਲ ਰਹੇ ਵਹੀਕਲ ਮੁਕ ਅਫਸਰ थाना ਇਨਚਾਰਜ ਚੌਂਕੀ ਐਮਰਜੈਂਸੀ ਰਿਸਪੌਂਸ ਵਹੀਕਲ ਜ਼ੈਬਰਾਜ਼ ਰੋਮਿਓਜ਼ ਦੇ ਵਿੱਚ ਜੀਪੀਐਸ ਸਿਸਟਮ ਵੀ ਲਗਾਏ ਗਏ ਹਨ ਇਹ ਸਾਰੇ ਜੀਪੀਐਸ ਸਿਸਟਮ ਰੀਅਲ ਟਾਈਮ ਦੇ ਵਿੱਚ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸੈਂਟਰ ਤੋਂ ਹਰ ਵੇਲੇ ਚੈੱਕ ਕੀਤੇ ਜਾ ਸਕਦੇ ਹਨ ਜਿਸ ਕਾਰਨ 112 ਤੇ ਜਦੋਂ ਵੀ ਕੰਪਲੇਂਟ ਰਿਸੀਵ ਕੀਤੀ ਜਾਏਗੀ ਜੀਪੀਐਸ ਸਿਸਟਮ ਰਾਹੀਂ ਸਾਡੇ ਮੁਲਾਜ਼ਮਾਂ ਦੀਆਂ ਗੱਡੀਆਂ ਨੂੰ ਟਰੈਕ ਵੀ ਕੀਤਾ ਜਾ ਸਕਦਾ ਹੈ ਤੇ ਘੱਟ ਤੋਂ ਘੱਟ ਸਮੇਂ ਵਿੱਚ ਆਮ ਜਨਤਾ ਦੀ ਪ੍ਰੋਬਲਮਸ ਨੂੰ ਇਮੀਡੀਏਟਲੀ ਸੋਲਵ ਵੀ ਕੀਤਾ ਜਾ ਸਕਦਾ ਹੈ ਸੀਸੀਟੀਵੀ ਸਰਵੇਲियंस ਟੀਮ ਦੇ ਵਰਕ ਸਟੇਸ਼ਨ ਦੇ ਨਾਲ ਹੀ ਡਿਸਟ੍ਰਿਕਟ ਦਾ ਕੰਟਰੋਲ ਰੂਮ ਡਾਇਲ 112 ਦਾ ਸੈਂਟਰ ਤੇ ਵਾਇਰਲੈਸ ਸਟਾਫ ਵੀ 24 ਘੰਟੇ ਉੱਥੇ ਬੈਠ ਕੇ ਇਹ ਸਾਰੀਆਂ ਫੈਸਿਲਿਟੀਆਂਜ਼ ਨੂੰ ਮੁਹੱਈਆ ਕਰਵਾ ਰਿਹਾ ਹੈ ਕਾਰਪੋਰੇਸ਼ਨ ਪੰਜਾਬ ਪੁਲਿਸ ਜਲੰਧਰ ਦੀ ਫਤੇ ਸਿਵਲ ਬੈਂਕ ਮਾ ਮਿਲ ਕੇ ਜਿਹੜਾ ਵੈ ਇਸ ਪ੍ਰੋਜੈਕਟ ਨੂੰ ਸਫਲ ਬਣਾਉਣ ਦੇ ਵਿੱਚ ਲੱਗੇ ਹੋਏ ਹਨ ਤੁਸੀਂ ਵੀ ਆ ਕੇ ਇਸ ਪ੍ਰੋਜੈਕਟ ਨੂੰ ਵੱਧ ਚੜ ਕੇ ਸਹਿਯੋਗ ਕਰੋ